ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਵੀ ਤੁਸੀਂ ਸਭ ਮਜ਼ੇ 'ਚ ਹੋਗੇ। ਤੁਸੀਂ ਵੀ ਦੇਖ ਰਹੇ ਹੋ ਰੋਜ਼ USA ਦੀਆਂ ਖਬਰਾਂ। ਦੋਸਤੋ, ਜਿਵੇਂ USA ਨੇ ਸ਼ੁਰੂ ਕੀਤੇ ਵੇ ਨਾ ਜਿਹੜੇ ਇਲੀਗਲ ਆਦਮੀ ਕੱਢਣੇ, ਜਿਹੜੀ ਵੀ ਕੰਟਰੀ ਦੇ ਲੋਕ ਉੱਥੇ ਰਹਿੰਦੇ ਸੀ USA ਵਿੱਚ, ਸਭ 'ਤੇ ਸ਼ਿਕੰਜਾ ਕੱਸਿਆ ਗਿਆ ਹੈ। ਭਾਵੇਂ ਕੋਲੰਬੀਆ ਹੋਵੇ ਅਤੇ ਭਾਵੇਂ ਬ੍ਰਾਜ਼ੀਲ ਹੋਵੇ ਅਤੇ ਭਾਵੇਂ ਇੰਡੀਆ ਹੋਵੇ ਅਤੇ ਭਾਵੇਂ ਪਾਕਿਸਤਾਨ ਹੋਵੇ। ਕਿਉਂਕਿ ਟਰੰਪ ਸਾਹਿਬ ਜਦੋਂ ਦੇ ਆਏ ਹੋਏ ਨਾ, ਉਹਨਾਂ ਨੇ ਆਉਂਦੇ ਹੀ ਸ਼ੁਰੂ ਕਰਤੀ ਕਾਰਵਾਈ ਵੀ ਇਲੀਗਲ ਬੰਦਾ ਇੱਥੇ ਰਹਿਣ ਨਹੀਂ ਦੇਣਾ, ਖਾਸ ਕਰਕੇ ਜਿਹੜੇ ਬੰਦੇ ਚੋਰੀ ਐਂਟਰ ਹੁੰਦੇ ਸੀ ਮੈਕਸੀਕੋ ਤੋਂ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ ਸੀ ਅਮਰੀਕਾ ਦੇ। ਰੋਜ਼ ਲੋਕ ਜਾਂਦੇ ਸੀ ਮੈਕਸੀਕੋ ਤੋਂ, ਏਜੰਟ ਵੀ ਬੜੇ ਪੈਸੇ ਕਮਾ ਰਹੇ ਸੀ। ਹੁਣ ਉਹ ਸਰਕਲ ਹੋ ਗਿਆ ਜੀ ਬੰਦ। ਹੁਣ ਅਮਰੀਕਾ ਵੱਲ ਵੇਖ ਕੇ ਨਾ ਅਤੇ Canada ਨੇ ਵੀ ਇਹੋ ਕੰਮ ਸ਼ੁਰੂ ਕਰ ਦੇਣਾ, ਕਿਉਂਕਿ Canada 'ਚ ਵੀ ਆਪਣੀ ਜਨਤਾ ਬਹੁਤ ਹੈਗੀ ਹੈ, ਖਾਸ ਕਰਕੇ ਦੇਸੀ ਭਾਈਚਾਰਾ, ਦੂਸਰੇ ਮੁਲਕਾਂ ਦੇ ਲੋਕ ਵੀ, ਇਲੀਗਲ ਵੀ ਕਈ ਐਂਟਰ ਹੋਏ ਵੇ ਅਤੇ ਕਈ ਜਿਹੜੇ ਉੱਥੇ ਲੀਗਲ ਐਂਟਰ ਹੋਏ ਸੀ, ਉਹਨਾਂ ਦਾ ਵੀਜ਼ਾ ਖਤਮ ਹੋ ਗਿਆ ਅਤੇ ਉਹ ਵੀ ਉੱਥੇ ਰਹੀ ਜਾ ਰਹੇ ਵੇ। ਇਹਨਾਂ ਵੱਲ ਦੇਖ ਕੇ ਜਿਹੜੀਆਂ ਹੋਰ ਕੰਟਰੀ ਹੈਗੀਆਂ ਨਾ, ਜਿੱਥੇ ਇਲੀਗਲ ਆਦਮੀ ਹੈਗੇ ਵੇ, ਕਿਉਂਕਿ ਇੰਗਲੈਂਡ 'ਚ ਵੀ ਬਹੁਤ ਜਨਤਾ ਰਹਿ ਰਹੀ ਹੈ। ਇੰਗਲੈਂਡ 'ਤੇ ਕੋਈ ਘਬਰਾਉਂਦਾ ਹੀ ਕੋਈ ਨਹੀਂ ਨਾ, ਬੜੀ ਟੌਰ ਨਾਲ ਕਹਿਣਗੇ, ਮੈਂ 10 ਸਾਲ ਤੋਂ ਰਹਿਣ ਡਿਆ, ਮੈਂ 8 ਸਾਲ ਤੋਂ ਰਹਿ ਰਿਹਾ ਵਾਂ, ਮੇਰੇ ਕੋਲ ਪੇਪਰ ਨਹੀਂ ਹੈਗੇ, ਕੋਈ ਨਹੀਂ ਪੁੱਛਦਾ ਇੱਥੇ। ਉਹ ਦੋਸਤੋ, ਸਰਕਾਰਾਂ ਨੂੰ ਸਭ ਪਤਾ ਹੁੰਦਾ। ਜਦੋਂ ਸਰਕਾਰ ਦੀ ਮਰਜ਼ੀ ਆ ਜਾਵੇ ਨਾ ਬੰਦੇ ਨੂੰ ਕੱਢਣਾ, ਤਾਂ ਫਿਰ ਕੋਈ ਰਸਤਾ ਨਹੀਂ ਬਚਦਾ। ਆਦਮੀ ਕੀ ਕਰ ਲਏਗਾ? ਜਦੋਂ ਕੰਟਰੋਲ ਹੋਏਗਾ ਅਤੇ ਪੇਪਰ ਵੀ ਤੁਹਾਡੇ ਕੋਲ ਨਹੀਂ ਹੈਗੇ ਤਾਂ ਕਿੰਨਾ ਚਿਰ ਲੁਕ ਛੁਪ ਕੇ ਰਹੋਗੇ? ਲੁਕ ਛੁਪ ਕੇ ਰਹਿਣ ਲੱਗਿਆ ਵੀ ਤੁਹਾਨੂੰ ਕਮ ਸੇ ਕਮ ਕੋਈ ਜੋਬ ਚਾਹੀਦੀ ਹੈ, ਕੰਮ ਚਾਹੀਦਾ। ਕੰਮ ਹੋਏਗਾ ਤਾਂ ਇੱਥੇ ਖਰਚਾ ਪਾਣੀ ਚੱਲੇਗਾ ਨਾ, ਕਿਰਾਇਆ ਕੱਢੋਗੇ, ਹੋਰ ਖਰਚੇ ਕੱਢੋਗੇ। ਅਤੇ ਜੇ ਜੋਬ ਹੀ ਨਹੀਂ ਹੈਗੀ ਤਾਂ ਫਿਰ ਕਿੰਨਾ ਚਿਰ ਚੋਰੀ ਰਹੋਗੇ, ਕਿੰਨਾ ਚਿਰ ਪੱਲਿਓਂ ਖਾਓਗੇ? ਬੰਦਾ ਦੁਖੀ ਹੋ ਜਾਂਦਾ। ਕੰਮ ਕਾਰ ਤੋਂ ਬਗੈਰ ਵੀ ਆਦਮੀ ਦੀ ਦਿਹਾੜੀ ਨਹੀਂ ਬੀਤਦੀ, ਟਾਈਮ ਨਹੀਂ ਪਾਸ ਹੁੰਦਾ। ਅਤੇ ਜਦੋਂ ਵੀ ਮੁਲਕ ਦੇ ਹਾਲਾਤ ਹੁੰਦੇ ਨੇ ਖਰਾਬ, ਯਾਨੀ ਕਿ ਮੰਦਾ ਸ਼ੰਦਾ ਆਉਂਦਾ, ਅਤੇ ਸਾਰਾ ਜਿਹੜਾ ਗੁੱਸਾ ਨਾ ਉਹ ਦੇਸੀ ਆਦਮੀ ਨੂੰ ਨਿਕਲਦਾ ਜੀ। ਇਹ ਪੱਕੀ ਗੱਲ ਜੇ। ਔਰ ਤੁਸੀਂ ਦੇਖਣਾ ਆਸਤਾ ਆਸਤਾ ਅਮਰੀਕਾ ਤੋਂ ਬਾਅਦ ਦੂਸਰੇ ਦੇਸ਼ਾਂ 'ਚ ਵੀ ਇਹੋ ਕੁਛ ਹੋ ਜਾਣਾ ਜੇ, ਜਿੱਥੇ ਵੀ ਆਦਮੀ ਚੋਰੀ ਰਹਿ ਰਹੇ ਨੇ। ਇਸ ਕਰਕੇ ਸੋਚ ਸੰਭਲ ਕੇ ਸਟੈਪ ਉਠਾਓ ਕੋਈ। ਏਜੰਟਾਂ ਮਗਰ ਨਾ ਲੱਗ ਜਾਓ ਵੀ ਏਜੰਟ ਨੇ ਕਿਹਾ ਉੱਥੇ ਚਲਾ ਜਾਏ, ਬੜਾ ਕੰਮ ਹੈ, ਇੰਗਲੈਂਡ ਚਲਾ ਜਾ, ਕੋਈ ਨਹੀਂ ਪੁੱਛਦਾ, ਫਲਾਨ ਚਲਾ ਜਾ, ਕੋਈ ਨਹੀਂ ਪੁੱਛਦਾ, ਜਰਮਨੀ ਚਲਾ ਜਾ, ਕੋਈ ਗੱਲ ਨਹੀਂ। ਤੁਹਾਡੇ ਕੋਲ ਕੰਮ ਕਰਨ ਦਾ ਲੀਗਲ ਵੀਜ਼ਾ ਹੈਗਾ, ਫਿਰ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਕੋਈ ਚੱਕਰ ਨਹੀਂ ਗਾ। ਹੁਣ ਤਾਂ ਫਾਇਦਾ ਬੜਾ ਹੋ ਗਿਆ। ਸ਼ੈਂਗਨ ਵੀਜ਼ੇ ਵਿੱਚ ਤੁਹਾਨੂੰ ਬੜਾ ਚਾਂਸ ਮਿਲ ਜਾਂਦਾ। 29 ਮੁਲਕ ਵਿੱਚ ਮੈਂਬਰ ਹੈਗੇ ਵੇ। ਤੁਸੀਂ ਇੰਡੀਆ ਤੋਂ ਵੀਜ਼ਾ ਲਗਵਾ ਕੇ ਟਰਾਈ ਕਰ ਸਕਦੇ ਹੋ, ਰਹਿ ਸਕਦੇ ਹੋ। ਬੜੇ ਮੁਲਕ ਅਜੇ ਤੱਕ ਵੀ ਨੈਸ਼ਨੈਲਿਟੀ ਦੇ ਰਹੇ ਵੇ। ਸਭ ਤੋਂ ਟੌਪ ਦਾ ਮੁਲਕ 'ਤੇ ਜਾ ਰਿਹਾ ਸਪੇਨ। ਸਪੇਨ ਹੀ ਇਸ ਵਕਤ ਦੁਨੀਆ 'ਚ ਸਭ ਤੋਂ ਅੱਛਾ ਮੁਲਕ ਹੈਗਾ, ਜਿੱਥੇ ਲੋਕਾਂ ਦੇ ਚਾਂਸ ਹੈਗੇ ਪੱਕੇ ਹੋਣ ਦੇ ਪੁਰਤਗਾਲ ਤੋਂ ਬਾਅਦ। ਇਸ ਕਰਕੇ ਹੋਰ ਕਿਤੇ ਜ਼ਿਆਦਾ ਪੰਗੇ ਨਾ ਲਓ। ਅੱਗੋਂ ਤੁਹਾਡੀ ਮਰਜ਼ੀ ਹੈ ਦੋਸਤੋ, ਜਿੱਥੇ ਮਰਜ਼ੀ ਰਹੋ। Thank you very much ਤੁਹਾਡਾ ਸਭ ਦਾ।